ਔਰ ਬਾਬਾ ਸਾਹਿਬ ਨੇ ਦੇਸ਼ ਦੇ ਲੋਕਾਂ ਨੂੰ, ਖਾਸ ਕਰ ਦੇਸ਼ ਦੇ ਦਲਿਤ ਲੋਕਾਂ ਨੂੰ ਵੱਡਾ ਸੁਨੇਹਾ ਦਿੱਤਾ ਕਿ ਪੜ੍ਹੋ, ਜੁੜੋ ਤੇ ਸੰਘਰਸ਼ ਕਰੋ। ਪ੍ਰਤਾਪ ਸਿੰਘ ਬਾਜਵਾ ਇੱਕ ਬਹੁਤ ਹੀ ਸੈਂਸੀਬਲ ਪੋਸਟ ਨੂੰ, ਇੱਕ ਸੰਵਿਧਾਨਕ ਪੋਸਟ ਨੂੰ ਹੋਲਡ ਕਰਦੇ ਨੇਗੇ। ਮੈਂ ਵੀ ਉਸ ਪੋਸਟ ਦੇ ਉੱਤੇ ਲਗਭਗ ਸਾਢੇ ਤਿੰਨ ਸਾਲ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਲੀਡਰ ਆਫ ਆਪੋਜੀਸ਼ਨ ਰਹਾਂਗਾ। ਸੋ ਉਹਨਾਂ ਨੇ ਇਹ ਬਿਆਨ ਦੇ ਕੇ, ਮੈਂ ਸਮਝਦਾ, ਭਾਰਤ ਦੀ ਏਕਤਾ ਤੇ ਅਖੰਡਤਾ ਲਈ ਖਤਰਾ ਖੜਾ ਕੀਤਾ। ਉਹ ਜੇਕਰ ਕੋਈ ਵਿਅਕਤੀ ਪੰਜਾਬ ਦੀ ਏਕਤਾ ਤੇ ਅਖੰਡਤਾ ਨੂੰ ਤੋੜਨ ਦੀ ਕੋਸ਼ਿਸ਼ ਕਰੂਗਾ ਤਾਂ ਉਹਦੇ ਮੂੰਹ ਤੋੜ ਜਵਾਬ ਜਿਹੜਾ ਉਹ ਸਰਕਾਰ ਦੇਊ। ਜੇ ਉਹਨਾਂ ਨੇ ਝੂਠੀ ਇਨਫੋਰਮੇਸ਼ਨ ਦਿੱਤੀ ਆ, ਜੇ ਉਹਨਾਂ ਨੇ ਸਸਤੀ ਸ਼ੋਹਰਤ ਹਾਸਲ ਕਰਨ ਦਿੱਤੀ ਆ, ਜੇਕਰ ਉਹਨੇ ਤੁਹਾਡੇ ਕੈਮਰਿਆਂ ਦੇ ਉੱਤੇ ਸਿਰਫ ਆਪਣੀ ਫੋਟੋ ਚਮਕਾਉਣ ਲਈ ਦਿੱਤੀ ਆ, ਤਾਂ ਮੈਂ ਸਮਝਦਾ ਇਸ ਤੋਂ ਮੰਦਭਾਗਾ ਕੀ ਹੋ ਸਕਦਾਗਾ।
ਥੋੜਾ ਜਿਹਾ ਆਉਂਗੀ।
ਆ ਜਾਓ, ਆ ਜਾਓ, ਆ ਜਾਓ, ਆ ਜਾਓ। ਮੈਂ ਕਰਦਾ ਅੱਗੇ ਇਹਨੂੰ।
ਚੀਮਾ ਸਾਹਿਬ, ਅੱਜ ਤੁਸੀਂ ਪਹੁੰਚੇ ਹੋ ਉਸ ਬਾਰੇ।
ਸਭ ਤੋਂ ਪਹਿਲਾਂ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਜਨਮ ਦਿਹਾੜੇ ਉੱਪਰ ਬਹੁਤ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ।
ਲਾਡੀ ਕਿੱਥੇ?
ਭਾਰਤ ਰਤਨ ਪ੍ਰਾਪਤ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਦੇਸ਼ ਦੇ ਦੱਬੇ ਕੁਚਲੇ ਦਲਿਤ ਲੋਕਾਂ ਦੇ ਲਈ ਅਥਾਹ ਮਿਹਨਤ ਕੀਤੀ ਔਰ ਬਾਬਾ ਸਾਹਿਬ ਨੇ ਦੇਸ਼ ਦੇ ਲੋਕਾਂ ਨੂੰ, ਖਾਸ ਕਰ ਦੇਸ਼ ਦੇ ਦਲਿਤ ਲੋਕਾਂ ਨੂੰ ਵੱਡਾ ਸੁਨੇਹਾ ਦਿੱਤਾ ਕਿ ਪੜ੍ਹੋ, ਜੁੜੋ ਤੇ ਸੰਘਰਸ਼ ਕਰੋ। ਆਮ ਆਦਮੀ ਪਾਰਟੀ ਦੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਿਲਕੁਲ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਆਦਰਸ਼ਾਂ ਨੂੰ ਅਪਣਾਇਆ। ਅੱਜ ਪੂਰੇ ਪੰਜਾਬ ਭਰ ਦੇ ਅੰਦਰ, ਇਸ ਤੋਂ ਪਹਿਲਾਂ ਦਿੱਲੀ ਦੇ ਅੰਦਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਆਦਰਸ਼ਾਂ ਨੂੰ ਲਾਗੂ ਕੀਤਾ। ਅਸੀਂ ਪੜ੍ਹੋ ਜੁੜੋ ਦੇ ਨਾਅਰੇ ਨੂੰ ਲੈ ਕੇ ਅੱਗੇ ਵਧ ਰਹੇ ਹਾਂਗੇ। ਅੱਜ ਪੰਜਾਬ ਦੇ ਅੰਦਰ ਸਿੱਖਿਆ ਦੇ ਖੇਤਰ ਵਿੱਚ, ਖਾਸ ਕਰਕੇ ਸਕੂਲਾਂ ਦੇ ਅੰਦਰ ਵੱਡੀ ਪੱਧਰ ਤੇ ਬਦਲਾਵ ਜਿਹੜੇ ਨੇ ਦੇਖਣ ਨੂੰ ਮਿਲ ਰਹੇ ਨੇਗੇ। ਸਕੂਲ ਆਫ ਐਮੀਨੈਂਸ ਦੀ ਸਥਾਪਨਾ ਹੋ ਰਹੀ ਆ। ਇੱਕ ਸੌ ਅਠਾਰਾਂ ਸਕੂਲ ਆਫ ਐਮੀਨੈਂਸ ਪੰਜਾਬ 'ਚ ਖੁੱਲੇ ਨੇਗੇ, ਕਿਉਂਕਿ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਮਿਸ਼ਨ ਸੀਗਾ ਕਿ ਜਦੋਂ ਸਾਡੇ ਸਮਾਜ ਦੇ ਲੋਕ ਪੜ੍ਹਨਗੇ, ਉਹ ਤਰੱਕੀ ਕਰਨਗੇ। ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਕਿਹਾ ਸੀਗਾ ਕਿ ਜਿਹੜਾ ਸਿੱਖਿਆ ਨੂੰ ਅਪਣਾਏਗਾ, ਉਹ ਜਿਸ ਤਰ੍ਹਾਂ ਸ਼ੇਰ ਦੇ ਦੁੱਧ ਵਾਂਗੂ ਆ, ਕਿ ਜਦੋਂ ਜੇ ਸ਼ੇਰ ਨੇ ਦੁੱਧ ਪੀਤਾ ਹੁੰਦਾਗਾ, ਉਹ ਸ਼ੇਰ ਦੀ ਤਰ੍ਹਾਂ ਦਹਾੜਦਾਗਾ। ਤਾਂ ਜਿਹੜਾ ਸਿੱਖਿਆ ਪ੍ਰਾਪਤ ਕਰੂਗਾ ਤਾਂ ਮੈਂ ਸਮਝਦਾ ਸਮਾਜ ਦੇ ਅੰਦਰ ਉਹ ਅੱਗੇ ਵਧੂਗਾ। ਇਹ ਬਹੁਤ ਵੱਡੇ ਨਾਅਰੇ ਉੱਪਰ ਆਮ ਆਦਮੀ ਪਾਰਟੀ ਜਿਹੜੀ ਆ ਕੰਮ ਕਰ ਰਹੀ ਆ। ਸੋ ਜਿਹੜੀਆਂ ਵੀ ਤਾਕਤਾਂ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਅਪਮਾਨ ਕਰਨਾ ਚਾਹੁੰਦੀਆਂ ਨੇਗੀਆਂ ਜਾਂ ਅਪਮਾਨ ਕਰਦੀਆਂ ਕੀਤਾਗਾ, ਉਹਨਾਂ ਨੂੰ ਪੰਜਾਬ ਸਰਕਾਰ ਵੱਲੋਂ ਸਖਤ ਜਿਹੜਾ ਹੈਗਾ ਸੁਨੇਹਾ ਗਾ, ਬਿਲਕੁਲ ਉਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਊਗੀ। ਮੈਂ ਭਾਰਤ ਸਰਕਾਰ ਨੂੰ, ਦੇਸ਼ ਦੇ ਹੋਮ ਮਿਨਿਸਟਰ ਨੂੰ ਬੇਨਤੀ ਕਰਨਾ ਚਾਹੁੰਦਾਗਾ, ਜਿਹੜੇ ਵਿਅਕਤੀਆਂ ਨੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਬੁੱਤ ਨੂੰ ਛੇੜਛਾੜ ਕਰਨ ਦੀ ਕੋਸ਼ਿਸ਼ ਕੀਤੀ ਆ, ਉਹਨਾਂ ਨੂੰ ਭਾਰਤ ਲਿਆ ਕੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਅੱਛਾ ਚੀਮਾ ਸਾਹਿਬ, ਜਿਸ ਤਰੀਕੇ ਦੇ ਨਾਲ ਪ੍ਰਤਾਪ ਬਾਜਵਾ ਹੋਰਾਂ ਦਾ ਬਿਆਨ ਆ ਰਿਹਾ ਹੈ, ਉਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਜਿਹੜੀ ਪ੍ਰਤਾਪ ਸਿੰਘ ਬਾਜਵਾ ਦੇ ਉੱਪਰ ਕਾਰਵਾਈ ਹੋ ਰਹੀ ਹੈ, ਉਸ
ਪ੍ਰਤਾਪ ਸਿੰਘ ਬਾਜਵਾ ਇੱਕ ਬਹੁਤ ਹੀ ਸੈਂਸੀਬਲ ਪੋਸਟ ਨੂੰ, ਇੱਕ ਸੰਵਿਧਾਨਕ ਪੋਸਟ ਨੂੰ ਹੋਲਡ ਕਰਦੇ ਨੇਗੇ। ਮੈਂ ਵੀ ਉਸ ਪੋਸਟ ਦੇ ਉੱਤੇ ਲਗਭਗ ਸਾਢੇ ਤਿੰਨ ਸਾਲ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਲੀਡਰ ਆਫ ਆਪੋਜੀਸ਼ਨ ਰਿਹਾਗਾ। ਸੋ ਉਹਨਾਂ ਨੇ ਇਹ ਬਿਆਨ ਦੇ ਕੇ ਮੈਂ ਸਮਝਦਾ ਭਾਰਤ ਦੀ ਏਕਤਾ ਤੇ ਅਖੰਡਤਾ ਲਈ ਖਤਰਾ ਖੜਾ ਕੀਤਾਗਾ, ਜਦ ਕਿ ਉਹ ਬੜਾ ਰਿਸਪੌਂਸੀਬਲ ਅਹੁਦਾ ਗਾ। ਉਹਨਾਂ ਨੂੰ ਇਹ ਜਿਹੜੀ ਇਨਫੋਰਮੇਸ਼ਨ ਆ ਉਹ ਪੰਜਾਬ ਪੁਲਿਸ ਦੇ ਨਾਲ, ਪੰਜਾਬ ਦੀਆਂ ਏਜੰਸੀਆਂ ਨਾਲ ਸ਼ੇਅਰ ਕਰਨੀ ਚਾਹੀਦੀ ਸੀ, ਜੇਕਰ ਉਹਨਾਂ ਕੋਲੇ ਇਨਫੋਰਮੇਸ਼ਨ ਪੁਖਤਾ ਆ ਗਈ, ਜੇਕਰ ਉਹਨਾਂ ਨੂੰ ਉਹਨਾਂ ਕੋਲ ਇਨਫੋਰਮੇਸ਼ਨ ਠੀਕ ਆ।
ਅੱਛਾ ਚੀਮਾ ਸਾਹਿਬ,
ਜੇਕਰ ਉਹ ਝੂਠ ਬੋਲ ਰਹੇ ਨੇ ਤਾਂ ਵੀ ਮੈਂ ਸਮਝਦਾ ਕਿ ਬਹੁਤ ਹੀ ਗੰਭੀਰ ਵਿਸ਼ਾ ਗਾ। ਇਹ ਬਹੁਤ ਗੰਭੀਰ ਵਿਸ਼ਾ ਗਾ ਕਿ ਇਸ ਤਰ੍ਹਾਂ ਦੀ ਪੋਸਟ ਤੇ ਰਹਿ ਕੇ ਔਰ ਲਗਾਤਾਰ ਦੇਸ਼ ਦੀ ਰਾਜ ਸਭਾ, ਲੋਕ ਸਭਾ, ਵਿਧਾਨ ਸਭਾ ਦਾ ਮੈਂਬਰ ਬਣ ਕੇ ਉਹਨਾਂ ਨੇ ਮੈਂ ਸਮਝਦਾ ਘੋਰ ਅਵਗਿਆ ਕੀਤੀ ਆ, ਸੰਵਿਧਾਨ ਦੀ ਸਹੁੰ ਖਾ ਕੇ ਘੋਰ ਅਵਗਿਆ ਕੀਤੀ ਆ, ਜੇਕਰ ਉਹਨਾਂ ਨੇ ਆਪਣੀ ਸਸਤੀ ਸ਼ੋਹਰਤ ਹਾਸਲ ਕਰਨ ਲਈ ਇਸ ਤਰ੍ਹਾਂ ਦੇ ਬਿਆਨ ਦਿੱਤੇ ਨੇਗੇ। ਸੋ ਉਹਨਾਂ ਨੂੰ ਤੁਰੰਤ ਜਾਣਾ ਚਾਹੀਦਾ, ਤੁਰੰਤ ਪੰਜਾਬ ਪੁਲਿਸ ਕੋਲ ਜਾ ਕੇ ਉੱਥੇ ਪੁਖਤਾ ਇਨਫੋਰਮੇਸ਼ਨ ਦੇਣੀ ਚਾਹੀਦੀ ਆ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ ਉਹ ਜੇਕਰ ਕੋਈ ਵਿਅਕਤੀ ਪੰਜਾਬ ਦੀ ਏਕਤਾ ਤੇ ਅਖੰਡਤਾ ਨੂੰ ਤੋੜਨ ਦੀ ਕੋਸ਼ਿਸ਼ ਕਰੂਗੀ ਕਰੂਗਾ ਤਾਂ ਉਹਦੇ ਮੂੰਹ ਤੋੜ ਜਵਾਬ ਜਿਹੜਾ ਉਹ ਸਰਕਾਰ ਦੇਊਗੀ।
ਅੱਛਾ ਜਿਸ ਤਰੀਕੇ ਦੇ ਨਾਲ ਹੁਣ ਪ੍ਰਤਾਪ ਸਿੰਘ ਬਾਜਵਾ ਹੋਰਾਂ ਦੇ ਉੱਪਰ ਐਫ ਆਈ ਆਰ ਹੋਈ ਹੈ ਤੇ ਉਸ ਤੋਂ ਬਾਅਦ ਹੁਣ ਕਾਂਗਰਸ ਪਾਰਟੀ ਕਹਿ ਰਹੀ ਕਿ ਵੀ ਇਸ ਦੇ ਖਿਲਾਫ ਅਸੀਂ ਹੁਣ ਜਿਹੜਾ ਹੈਗਾ ਉਹ ਜੰਗ ਵੀ ਵਿੱਢਾਂਗੇ।
ਬਹੁਤ ਹੈਰਾਨੀ ਦੀ ਗੱਲ ਆ ਕਿ ਕਾਂਗਰਸ ਪਾਰਟੀ ਨੇ ਦੇਸ਼ ਤੇ ਵੀ ਰਾਜ ਕੀਤਾ, ਪੰਜਾਬ ਤੇ ਵੀ ਰਾਜ ਕੀਤਾ। ਉਹਨਾਂ ਨੇ ਅਜੇ ਤੱਕ ਕੋਈ ਸਪਸ਼ਟੀਕਰਨ ਦਿੱਤਾ ਕਿ ਉਹਨਾਂ ਦਾ ਬਿਆਨ ਜਿਹੜਾਗਾ, ਪ੍ਰਤਾਪ ਸਿੰਘ ਬਾਜਵਾ ਦਾ ਬਿਆਨ ਸਹੀ ਆ ਜਾਂ ਗਲਤ ਆ? ਜੇ ਸਹੀ ਆ ਤਾਂ ਵੀ ਇਨਫੋਰਮੇਸ਼ਨ ਸਟੇਟ ਨੂੰ ਦੇਣੀ ਚਾਹੀਦੀ ਸੀ, ਜੇ ਗਲਤ ਆ ਤਾਂ ਮੈਂ ਸਮਝਦਾ ਉਸ ਤੋਂ ਵੀ ਮੰਦਭਾਗਾ ਕੀ ਹੋ ਸਕਦਾ। ਸੋ ਕਾਂਗਰਸ ਪਾਰਟੀ ਨੂੰ ਚਾਹੀਦਾ ਕਿ ਇਹੋ ਜਿਹੇ ਸਿਰਫਰੇ ਵਿਅਕਤੀਆਂ ਨੂੰ ਜਿਹੜਾ ਉਹ ਕਾਂਗਰਸ ਪਾਰਟੀ ਚੋਂ ਕੱਢਣਾ ਚਾਹੀਦਾ, ਜਿਹੜੇ ਸਟੇਟ ਦੀ ਏਕਤਾ ਤੇ ਅਖੰਡਤਾ ਲਈ ਖਤਰਾ ਨੇਗੇ, ਜਿਹੜੇ ਸਟੇਟ ਦੀ ਏਕਤਾ ਨੂੰ ਤੋੜਨਾ ਚਾਹੁੰਦੇ ਨੇਗੇ।
ਅੱਛਾ ਪ੍ਰਤਾਪ ਪ੍ਰਤਾਪ ਸਿੰਘ ਬਾਜਵਾ ਹੋਰੀ ਇੰਨੇ ਵੱਡੇ ਲੀਡਰ ਨੇ ਤੇ ਇਸ ਤਰੀਕੇ ਦੇ ਨਾਲ ਜਦੋਂ ਬਿਆਨ ਦਿੰਦੇ ਨੇ ਉਦੋਂ ਤੁਸੀਂ ਮੇਨ ਕੀ ਸੋਚਦੇ ਹੈਗੇ ਹੋ? ਐਂਡ ਜਿਸ ਤਰੀਕੇ ਦੇ ਨਾਲ ਹੁਣ ਸਾਰੀਆਂ ਚੀਜ਼ਾਂ ਚੱਲ ਰਹੀਆਂ ਨੇ, ਇੱਕ ਪਾਸੇ ਕਾਂਗਰਸ ਪਾਰਟੀ ਲਗਾਤਾਰ ਬਿਆਨ ਦੇ ਰਹੀ ਹੈ ਕਿ ਬਈ ਐਫ ਆਈ ਆਰ ਕਰਾਉਣ ਤੋਂ ਬਾਅਦ ਹੁਣ ਪ੍ਰੋਟੈਸਟ ਹੋਣਗੇ, ਉਸ ਚੀਜ਼ ਫਿਰ
ਦੇਖੋ, ਬੜਾ ਸਪਸ਼ਟ ਆ, ਜੇਕਰ ਉਹਨਾਂ ਕੋਲੇ ਇਨਫੋਰਮੇਸ਼ਨ ਆ, ਕਿਉਂਕਿ ਇਸ ਤਰ੍ਹਾਂ ਦੀ ਸਮੱਗਰੀ ਜਿਹੜੀ ਪੰਜਾਬ ਚ ਆਈ ਆ, ਤਾਂ ਉਹਨਾਂ ਨੂੰ ਜ਼ਿੰਮੇਵਾਰ ਨਾਗਰਿਕ ਹੁੰਦੇ ਹੋਏ ਇੱਕ ਜ਼ਿੰਮੇਵਾਰ ਅਹੁਦੇ ਤੇ ਹੁੰਦੇ ਹੋਏ ਆਪਣੀ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਸੀ। ਉਹਨਾਂ ਨੂੰ ਇਨਫੋਰਮੇਸ਼ਨ ਜਿਹੜੀ ਆ ਪਬਲਿਕ ਕਰਨ ਦੀ ਥਾਂ ਤੇ ਸਾਡੀ ਪੰਜਾਬ ਪੁਲਿਸ ਨੂੰ ਦੇਣੀ ਚਾਹੀਦੀ ਸੀ, ਸਟੇਟ ਨੂੰ ਦੇਣੀ ਚਾਹੀਦੀ ਸੀ। ਇਸ ਗੱਲ ਦੀ ਉਹਨਾਂ ਨੇ ਘੋਰ ਅਵਗਿਆ ਕੀਤੀ ਆ। ਇੱਥੋਂ ਪਤਾ ਲੱਗਦਾ ਕਿ ਉਹਨਾਂ ਨੂੰ ਤਿੰਨ ਕਰੋੜ ਪੰਜਾਬੀਆਂ ਦੀ ਕੋਈ ਰੱਖਿਆ ਦਾ ਜਿਹੜਾ ਹੈਗਾ ਖਿਆਲ ਨਹੀਂ ਹੈਗਾ। ਕੋਈ ਨਹੀਂ ਚਾਹੁੰਦੇ ਕਿ ਪੰਜਾਬ ਦੇ ਲੋਕਾਂ ਦੀ ਰੱਖਿਆ ਕੀਤੀ ਜਾਵੇ। ਜੇ ਉਹਨਾਂ ਨੇ ਝੂਠੀ ਇਨਫੋਰਮੇਸ਼ਨ ਦਿੱਤੀ ਆ, ਜੇ ਉਹਨਾਂ ਨੇ ਸਸਤੀ ਸ਼ੋਹਰਤ ਹਾਸਲ ਕਰਨ ਦਿੱਤੀ ਆ, ਜੇਕਰ ਉਹਨੇ ਤੁਹਾਡੇ ਕੈਮਰਿਆਂ ਦੇ ਉੱਤੇ ਸਿਰਫ ਆਪਣੀ ਫੋਟੋ ਚਮਕਾਉਣ ਲਈ ਦਿੱਤੀ ਆ, ਤਾਂ ਮੈਂ ਸਮਝਦਾ ਇਸ ਤੋਂ ਮੰਦਭਾਗਾ ਕੀ ਹੋ ਸਕਦਾਗਾ ਕਿ ਐਡੀ ਜ਼ਿੰਮੇਵਾਰੀ ਪੋਸਟ ਤੇ ਹੋ ਕੇ ਉਹਨਾਂ ਨੇ ਇਸ ਤਰ੍ਹਾਂ ਦਾ ਘਟੀਆ ਬਿਆਨ ਦਿੱਤਾਗਾ। ਸੋ ਉਹਦੀ ਜਾਂਚ ਹੋ ਰਹੀ ਆ। ਸੋ ਉਹਨਾਂ ਨੂੰ ਪੰਜਾਬ ਪੁਲਿਸ ਦਾ ਸਹਿਯੋਗ ਕਰਨਾ ਚਾਹੀਦਾ, ਪੰਜਾਬ ਪੁਲਿਸ ਨੂੰ ਜਾ ਕੇ ਸੱਚਾਈ ਜਿਹੜੀ ਆ, ਸੱਚ ਜਿਹੜਾ ਉਹ ਬਿਆਨ ਕਰਨਾ ਚਾਹੀਦਾਗਾ। ਸੋ ਬਿਲਕੁਲ ਜੇ ਉਹਨਾਂ ਨੇ ਝੂਠ ਬੋਲਿਆ ਤਾਂ ਵੀ ਕਾਰਵਾਈ ਹੋਊਗੀ, ਜੇ ਉਹਨਾਂ ਨੇ ਇਨਫੋਰਮੇਸ਼ਨ ਛੁਪਾ ਕੇ ਰੱਖੀ ਆ, ਲੁਕੋ ਕੇ ਰੱਖੀ ਆ, ਤਾਂ ਵੀ ਕਾਰਵਾਈ ਹੋਊਗੀ।